ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਘੰਟੇ ਦਰ ਘੰਟੇ ਘੱਗਰ ਦਰਿਆ ਦੇ ਪਾਣੀ ਦਾ ਜੋ ਸਤਰ ਹੈ, ਉਹ ਵੱਧਦਾ ਜਾ ਰਿਹਾ ਹੈ। ਸੋ ਉਸ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਘਰਾਂ ਦੇ ਵਿੱਚ ਵਾਧੂ ਪਾਣੀ ਦੀ ਵਰਤੋਂ ਨਾ ਕਰੋ, ਕਿਉਂਕਿ ਘੱਗਰ ਦਾ ਪਾਣੀ ਵਧਦਾ ਜਾ ਰਿਹਾ ਹੈ। ਜੋ ਵੀ ਪਾਣੀ ਦੀ ਨਿਕਾਸੀ ਘੱਗਰ ਦੇ ਵਿੱਚ ਹੈ, ਕੁਝ ਕੁ ਸਮੇਂ ਦੇ ਵਿੱਚ ਉਹ ਬੰਦ ਹੋ ਜਾਵੇਗੀ ਅਤੇ ਉੱਤੋਂ ਮੌਸਮ ਵੀ ਬਹੁਤ ਖਰਾਬ ਹੈ, ਬਾਰਿਸ਼ ਲਗਾਤਾਰ ਹੋ ਰਹੀ ਹੈ। ਸੋ ਪ੍ਰਸ਼ਾਸਨ ਦੇ ਵੱਲੋਂ ਬੇਨਤੀ ਹੈ ਕਿ ਵਾਧੂ ਪਾਣੀ ਨਾ ਡੋਲਿਆ ਜਾਵੇ, ਨਾ ਵਰਤਿਆ ਜਾਵੇ। ਸੋ ਦੁਬਾਰਾ ਫਿਰ ਬੇਨਤੀ ਹੈ ਕਿ ਘੱਗਰ ਦਰਿਆ ਦੇ ਪਾਣੀ ਦਾ ਜੋ ਪੱਧਰ ਹੈ, ਉਹ ਦਿਨ ਪਰ ਦਿਨ, ਘੰਟੇ ਦਰ ਘੰਟੇ ਵੱਧ ਰਿਹਾ ਹੈ। ਸੋ ਸਾਰਿਆਂ ਨੂੰ ਪਤਾ ਹੀ ਹੈ ਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ। ਖਾਸ ਕਰਕੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿਨ੍ਹਾਂ ਦੇ ਖੇਤ ਘੱਗਰ ਦੇ ਇਧਰਲੇ ਜਾਂ ਉਧਰਲੇ ਪਾਰ ਪੈਂਦੇ ਹਨ, ਉਹਨਾਂ ਨੂੰ ਵੀ ਬੇਨਤੀ ਹੈ ਕਿ ਰਾਤ ਨੂੰ ਆਪੋ ਆਪਣੇ ਖੇਤਾਂ ਦੀ ਨਿਗਰਾਨੀ ਰੱਖਣ ਦੀ ਕਿਰਪਾਲਤਾ ਕਰਨੀ। ਜੇਕਰ ਕਿਸੇ ਵੀ ਵੀਰ ਨੇ ਬੰਨ ਦੇ ਅੰਦਰ ਪਾਣੀ ਦੇ ਨਿਕਾਸੀ ਦੇ ਲਈ ਕੋਈ ਪਾਈਪ ਦੱਬੀ ਹੋਈ ਹੈ ਆਪਣੇ ਖੇਤ ਦੇ ਵਿੱਚ, ਤਾਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪੋ ਆਪਣੇ ਖੇਤ ਦੇ ਵਿੱਚ ਪਹੁੰਚ ਕੇ ਪਾਈਪਾਂ ਅਤੇ ਹੋਰ ਵੀ ਬੰਨ ਦੀ ਨਿਗਰਾਨੀ ਕਰਨ ਦੀ ਕਿਰਪਾਲਤਾ ਕਰੋ। ਅਤੇ ਪ੍ਰਸ਼ਾਸਨ ਵੱਲੋਂ ਬੇਨਤੀ ਹੈ ਕਿ ਸੁਚੇਤ ਰਹਿਣ ਦੀ ਵੀ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਬੇਨਤੀ ਕਰਵਾਈ ਜਾ ਰਹੀ ਹੈ। ਅਤੇ ਸਾਰੇ ਨਗਰ ਨੂੰ ਬੇਨਤੀ ਹੈ ਕਿ ਪਾਣੀ ਦੀ ਘਰਾਂ ਦੇ ਵਿੱਚ ਘੱਟ ਤੋਂ ਘੱਟ ਵਰਤੋਂ ਕਰੋ। ਅਤੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਘੱਗਰ ਤੇ ਪਹੁੰਚਣ ਦੀ, ਬੰਨ ਦੀ ਨਿਗਰਾਨੀ ਰੱਖਣ ਦੀ ਕਿਰਪਾਲਤਾ ਕਰੋ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੱਗਰ ਦਰਿਆ ਤੇ ਪਹੁੰਚੇ, ਕੀ ਮਾਹੌਲ ਹੁੰਦਾ ਜੀ?
ਜੀ, ਅਸੀਂ, ਮੈਂ ਤੇ ਐਸਐਸਪੀ ਸਾਹਿਬ, ਪੁਲਿਸ ਪ੍ਰਸ਼ਾਸਨ ਔਰ ਲਾਈਨ ਡਿਪਾਰਟਮੈਂਟ ਦੇ ਸਾਰੇ ਅਫਸਰ ਅੱਜ ਸਵੇਰ ਦੇ ਅਸੀਂ ਜਿਹੜਾ ਹੈਗਾ ਇੱਥੇ ਰੈਗੂਲਰਲੀ ਟੂਰਿੰਗ ਕਰ ਰਹੇ ਹਾਂ। ਇੱਕ ਇੱਕ ਪੁਆਇੰਟ ਜਿਹੜਾ ਹੈਗਾ ਚੈੱਕ ਕੀਤਾ ਗਿਆ ਹੈ ਤੇ ਇਸ ਵੇਲੇ ਜਿਹੜਾ ਘੱਗਰ ਦਾ ਲੈਵਲ ਹੈ ਉਹ ਸੱਤ ਸੌ ਇਕਤਾਲੀ ਤੇ ਪਹੁੰਚ ਚੁੱਕਿਆ ਹੈਗਾ। ਸੱਤ ਸੌ ਅੜਤਾਲੀ ਦੇ ਉੱਤੇ ਜਿਹੜਾ ਹੈਗਾ ਉਹ ਬ੍ਰੀਚ ਪੁਆਇੰਟ ਆਪਾਂ ਮੰਨ ਕੇ ਚੱਲਦੇ ਹੈਗੇ ਤੇ ਹਜੇ ਤੱਕ ਜਿਹੜੇ ਵੀ ਅਸੀਂ ਪੁਰਾਣੇ ਜਿਹੜੇ ਕੰਮ ਕੀਤੇ ਸੀਗੇ, ਸਾਰੇ ਦੇ ਸਾਰੇ ਚੰਗੀ ਤਰ੍ਹਾਂ ਜਿਹੜੇ ਨੇ ਇੰਟੈਕਟ ਨੇ ਸਾਰੀ। ਅੱਜ ਅਸੀਂ ਜਿਹੜੇ ਹੈਗੇ ਕੁਝ ਜਿਹੜੇ ਪਿੰਡ ਜਿਹੜੇ ਇਫੈਕਟ ਹੁੰਦੇ ਆ ਜਦੋਂ ਹੜ੍ਹ ਆ ਜਾਂਦਾ ਹੈ, ਉੱਥੇ ਵੀ ਜਾ ਕੇ ਵਿਜ਼ਿਟ ਕੀਤਾ ਹੈਗਾ, ਲੋਕਾਂ ਨਾਲ ਗੱਲਬਾਤ ਕੀਤੀ ਹੈਗੀ, ਕੌਨਫੀਡੈਂਸ ਬਿਲਡਿੰਗ ਮੈਜਰ ਵੀ ਕੀਤਾ ਹੈਗਾ। ਸਾਰੇ ਰੀਹੈਬਿਲਿਟੇਸ਼ਨ ਪਲਾਨ, ਰੀਸੈਟਲਮੈਂਟ ਪਲਾਨ ਉਹ ਵੀ ਅਸੀਂ ਫਾਈਨਲਾਈਜ਼ ਕੀਤੇ ਹੈਗੇ। ਹਰ ਇੱਕ ਡਿਪਾਰਟਮੈਂਟ ਡਿਊਟੀ ਵੀ ਲਾਈ ਹੈ ਕਿ ਜੇਕਰ ਐਨਡੀਆਰਐਫ ਦੀ ਟੀਮ ਵੀ ਹੁਣ ਪਹੁੰਚਣ ਵਾਲੀ ਹੈ ਤੇ ਸਾਰੇ ਸਾਡੇ ਵੱਲੋਂ, ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨੇ ਤੇ ਅਸੀਂ ਇਹੀ ਪਰਮਾਤਮਾ ਅੱਗੇ ਦੇਵੇ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜੀ ਹੈ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਨਾ ਹੋਵੇ ਜਿਸ ਕਰਕੇ ਲਾਰਜ ਸਕੇਲ ਇੱਥੇ ਕੋਈ ਡਿਸਟਰਕਸ਼ਨ ਹੁੰਦਾ ਹੈ। ਪਰ ਜਿਹੜਾ ਵੀ ਜਾਨ ਮਾਲ ਦਾ ਖਤਰਾ ਹੈ, ਅਸੀਂ ਕੋਈ ਜਾਨ ਦਾ ਨੁਕਸਾਨ ਨਹੀਂ ਹੋਊਗਾ, ਅਸੀਂ ਉਹਦੇ ਬਾਰੇ ਜੀ। ਟੋਟਲ ਜਿਹੜੇ ਨੇ, ਜਿਹੜਾ ਆਪਾਂ ਹਿਸਟੋਰੀਕਲ ਡੇਟਾ ਨਿਕਾਲਿਆ ਸੀਗਾ, ਉਹਦੇ ਵਿੱਚ ਲਗਭਗ ਸਤਾਈ ਅਠਾਈ ਪਿੰਡ ਨੇ ਜਿਹੜੇ ਰੈਗੂਲਰਲੀ ਕਦੇ ਨਾ ਕਦੇ ਕਿਤੇ ਨਾ ਕਿਤੇ ਮਾਰ ਪਈ ਹੈ। ਤੇ ਅਸੀਂ ਜਿਹੜਾ ਹੈਗਾ ਅੱਜ ਪਿੰਡਾਂ ਦੇ ਵਿੱਚ ਵਿਜ਼ਿਟ ਕੀਤੀ ਹੈਗੀ ਔਰ ਉਹ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਕਿ ਉਹਨਾਂ ਦੇ ਕੀ ਐਕਸਪੀਰੀਅੰਸ ਹੈ, because ਜਿਹੜੇ ਲੋਕੀ ਹੁੰਦੇ ਨੇ ਉਹ ਪਹਿਲਾ ਪੁਆਇੰਟ ਹੁੰਦੇ ਜਦੋਂ ਵੀ ਕੋਈ ਬ੍ਰੀਚ ਹੁੰਦਾ ਹੈ ਕਿ ਉਹਨਾਂ ਦਾ ਰਿਸਪੌਂਸ ਸਿਸਟਮ ਕੀ ਹੁੰਦਾ ਹੈ। ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੀ ਜਿਹੜੀ ਡਿਮਾਂਡ ਸੀਗੀਆਂ ਉਹ ਵੀ ਅਕਾਊਂਟ ਕੀਤੀ ਹੈ। ਇਸ ਤੋਂ ਇਲਾਵਾ ਜਿਹੜਾ ਚਾਲੀ ਕਿਲੋਮੀਟਰ ਦਰਿਆ ਹੈ, ਇਹਦੇ ਬਾਬਤ ਅਸੀਂ ਛੇ ਪੁਆਇੰਟਸ ਆਇਡੈਂਟੀਫਾਈ ਕੀਤੇ ਹੈਗੇ। ਅਸੀਂ ਦਸ ਗੱਡੀਆਂ ਜਿਹੜੀਆਂ ਹੈਗੀਆਂ ਉਹ ਰੈਕੁਜੀਸ਼ਨ ਕਰਕੇ ਡਿਊਟੀ ਤੇ ਲਾਈਆਂ ਹੈਗੀਆਂ। ਉਹ ਜਿਹੜੇ ਛੇ ਪੁਆਇੰਟ ਨੇ, ਉੱਥੇ ਅਸੀਂ ਟੀਮਾਂ ਬਣਾਈਆਂ ਹੈਗੀਆਂ, ਜਿਹਦੇ ਪੁਲਿਸ ਆਫੀਸ਼ੀਅਲਸ ਪਲੱਸ ਪ੍ਰਸ਼ਾਸਨ ਦੇ ਆਫੀਸ਼ੀਅਲਸ ਉਹ ਉਹਦੇ ਵਿੱਚ ਰਹਿਣਗੇ। ਉਹਨਾਂ ਵਿੱਚ ਜਨਰੇਟਰ, ਲਾਈਟਾਂ ਜਿਹੜੇ ਔਰ ਮੂਵਮੈਂਟ ਜਦੋਂ ਹੁੰਦੀ ਹੈ, ਕੱਟੇ ਜਿਹੜੇ ਹੁੰਦੇ, ਸੈਂਡ ਬੈਗਸ, ਉਹ ਸਾਰਾ ਦਾ ਸਾਰਾ ਉੱਥੇ ਪ੍ਰਬੰਧ ਕੀਤਾ ਹੋਇਆ। ਹਰ ਪੁਆਇੰਟ ਤੇ ਜਿਹੜੇ ਹੈਗੇ ਅਸੀਂ ਟਰਾਲੀਆਂ ਦਾ ਵੀ ਪ੍ਰਬੰਧ ਕੀਤਾ ਹੈਗਾ। ਉਹ ਟਰਾਲੀਆਂ ਦੇ ਵਿੱਚੋਂ ਜਿਵੇਂ ਐਕਸਟਰਾ ਸੈਂਡ ਬੈਗਸ ਹੁੰਦੇ ਹੈਗੇ, ਫੱਟੇ ਹੁੰਦੇ, ਜਾਲੇ ਹੁੰਦੇ, ਉਹ ਵੀ ਆਪਾਂ ਰੱਖੇ ਹੈਗੇ। ਕੋਈ ਵੀ ਛੋਟਾ ਜਿਹਾ ਬ੍ਰੀਚ ਹੁੰਦਾ ਤਾਂ ਉਹਨੂੰ ਸਮੇਂ ਸਿਰ ਜਿਹੜਾ ਹੈਗਾ ਪਲੱਗ ਕੀਤਾ ਜਾਵੇ।
ਕਿ ਚੌਵੀ ਘੰਟਿਆਂ ਦੇ ਦੌਰਾਨ ਬਾਰਾਂ ਫੁੱਟ ਜਿਹੜਾ ਪਾਣੀ ਆ ਵਧਿਆ, ਤਾਂ ਅਗਲੇ ਚੌਵੀ ਘੰਟਿਆਂ ਨੂੰ ਕਿਵੇਂ ਦੇਖ ਰਹੇ ਹੋ?
ਜੀ ਬਿਲਕੁਲ, ਤੁਹਾਡੀ ਜਿਹੜੀ ਬਿਲਕੁਲ ਬਿਲਕੁਲ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਜੇ ਆਪਾਂ ਕੱਲ ਸਵੇਰ ਦੀ ਗੱਲ ਕਰੀਏ ਤਾਂ ਕੱਲ ਸਵੇਰੇ ਜਿਹੜਾ ਹੈਗਾ ਲੈਵਲ ਸੱਤ ਸੌ ਅਠਾਈ ਤੇ ਸੀਗਾ, ਹੁਣ ਇਸ ਵੇਲੇ ਸੱਤ ਸੌ ਇਕਤਾਲੀ ਤੇ ਹੈਗਾ। ਪਿਛਲੇ ਜਿਹੜਾ ਹੈਗਾ ਲਗਭਗ ਛੱਤੀ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਤੇਰਾਂ ਫੀਟ ਪਾਣੀ ਜਿਹੜਾ ਹੈਗਾ ਚੜਿਆ ਹੈ, ਕਿਉਂਕਿ ਜਿਹੜਾ ਪਿਛਲੇ ਪਾਸੇ ਜਿਹੜਾ ਕੈਚਮੈਂਟ ਏਰੀਆ ਹੈਗਾ ਉਹਦੇ ਵਿੱਚ ਕਾਫੀ ਜ਼ਿਆਦਾ ਮੀਂਹ ਪਿਆ ਹੈਗਾ। ਪੰਚਕੂਲਾ, ਮੋਹਾਲੀ, ਪਟਿਆਲਾ, ਉਹ ਸਾਰਾ ਦਾ ਸਾਰਾ ਉੱਥੇ ਕਾਫੀ ਜ਼ਿਆਦਾ ਮੀਂਹ ਪਿਆ ਤੇ ਕੰਟੀਨਿਊਸ ਰੇਨਫਾਲ ਇਸ ਵੇਲੇ ਵੀ ਹੋ ਰਹੀ ਹੈ। ਉਸ ਦਾ ਕੈਚਮੈਂਟ ਏਰੀਆ ਘੱਗਰ ਦੇ ਵਿੱਚ ਆਉਂਦਾ ਤੇ ਇਸ ਕਰਕੇ ਸਾਨੂੰ ਜਿਹੜਾ ਹੈਗਾ ਅਲਰਟ ਤੇ ਰਹਿਣ ਦੀ ਲੋੜ ਹੈ। ਅਗਲੇ ਜਿਹੜੇ ਚੌਵੀ ਘੰਟੇ ਦੀ ਗੱਲ ਕਰ ਰਹੇ ਹੋ, ਮੈਂ ਕਹਿੰਦਾ ਅਗਲੇ ਜਿਹੜੇ ਅੜਤਾਲੀ ਤੋਂ ਬਹੱਤਰ ਘੰਟੇ ਸਾਰੇ ਸਾਰਿਆਂ ਵਾਸਤੇ ਇਹ ਜਿਹੜਾ ਹੈ ਕ੍ਰਿਟੀਕਲ ਟਾਈਮ ਹੈ। ਸਾਡਾ ਜਿਹੜਾ ਰਿਸਪੌਂਸ ਸਿਸਟਮ ਹੈ ਉਹ ਸਾਰਾ ਕੁਝ ਹੋਏ। ਪਲੱਸ ਮੈਂ ਮੀਡੀਆ ਦੇ ਸਾਥੀਆਂ ਰਾਹੀਂ ਤੇ ਤੁਹਾਡੇ ਰਾਹੀਂ ਇਹ ਸਾਰਿਆਂ ਨੂੰ ਇੱਕ ਮੈਸੇਜ ਜ਼ਰੂਰ ਕਰਨਾ ਚਾਹੁੰਦਾ ਕਿ ਜਿਹੜੀ ਅਫਵਾਹਾਂ ਹੈਗੀਆਂ ਉਹਨਾਂ ਤੋਂ ਪਲੀਜ਼ ਬਚੋ, ਜਿਹੜੀ ਫੇਕ ਨਿਊਜ਼ ਹੈਗੀਆਂ ਉਹਨਾਂ ਤੋਂ ਪਲੀਜ਼ ਬਚੋ। ਕਾਫੀ ਲੋਕੀ ਜਿਹੜੇ ਹੈਗੇ ਕਿਤੇ ਹੋਰ ਦੀ ਵੀਡੀਓ, ਕਿਤੇ ਹੋਰ ਦੀ ਫੋਟੋ ਪਾ ਕੇ SANGRUR ਨੂੰ ਟੈਗ ਕਰ ਦਿੰਦੇ ਜਾਂ ਫਿਰ ਲਹਿਰਾ ਨੂੰ ਜਾਂ ਮੂਨਕ ਨੂੰ ਟੈਗ ਕਰ ਦਿੰਦੇ। ਇਸ ਤਰ੍ਹਾਂ ਦੀ ਗਤੀਵਿਧੀ ਆਪਾਂ ਬਚੀਏ। ਸਾਡੇ ਜਿਹੜੇ ਕੰਟਰੋਲ ਰੂਮਸ ਹੈ ਪਿੰਡਾਂ ਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਲਿਸਟਾਂ ਲਗਵਾ ਰਹੇ ਹੈਗੇ ਕਿ ਕਿਹੜੇ ਕਿਹੜੇ ਅਫਸਰ ਨੇ ਜਿਹੜੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਜੇਕਰ ਕੋਈ ਇਸ਼ੂ ਹੁੰਦਾ ਤਾਂ ਉਹਨਾਂ ਨਾਲ ਟਾਈ ਅਪ ਕਰਨ। ਸਾਡੇ ਕੰਟਰੋਲ ਰੂਮ, ਫਲੱਡ ਕੰਟਰੋਲ ਰੂਮ ਦੇ ਨੰਬਰ, ਡਿਵੀਜ਼ਨਲ ਲੈਵਲ ਦੇ, district level plus police control room ਦੇ ਜਿਹੜੇ ਨੇ ਨੰਬਰ ਅਸੀਂ ਜਿਹੜੇ ਹੈ ਫਲੈਸ਼ ਕੀਤੇ ਹੋਏ ਹੈ, ਪ੍ਰੈਸ ਦੇ ਵਿੱਚ ਵੀ ਅੱਜ ਵੀ ਮੀਡੀਆ ਦੇ ਵਿੱਚ ਨਿਕਲੇ, ਉਹਨਾਂ ਤੇ ਸੰਪਰਕ ਕਰਨ, ਜਿਸ ਕਰਕੇ ਇੱਕ ਸਹੀ ਘਟਨਾ ਜਾਂ ਸਹੀ ਨਿਊਜ਼ ਤੁਹਾਨੂੰ ਮਿਲਣ, ਜਿਸ ਕਰਕੇ ਅਸੀਂ ਇੱਕ ਸੋਸਾਇਟਲ ਕੋਲੈਬੋਰੇਸ਼ਨ ਕਰਕੇ ਸਰਕਾਰ, ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਤੇ ਲੋਕੀ ਸਾਰੇ ਮਿਲ ਕੇ ਇਹ ਜਿਹੜਾ ਪ੍ਰੋਬਲਮ ਹੈ ਜੇਕਰ ਕੁਝ ਹੁੰਦੀ ਹੈ ਤਾਂ ਉਹਨੂੰ ਨਜਿੱਠਣ।
ਜੀ, ਜਿਹੜਾ ਹੁਣ ਆਪਣਾ ਕਿਉਂਕਿ ਸਟੇਟ 'ਚ ਔਰੇਂਜ ਅਲਰਟ ਜਾਰੀ ਹੋਇਆ ਵਾ ਹੈਗਾ ਤੇ ਘੱਗਰ ਦਾ ਵਾਟਰ ਲੈਵਲ ਵੀ ਵੱਧ ਰਿਹਾ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ, ਡੀਸੀ ਸਾਹਿਬ ਤੇ ਮੈਂ ਤੇ ਅੱਜ ਬਾਕੀ ਸਾਰੇ ਸੀਨੀਅਰ ਅਫਸਰਸ ਨੇ ਵਿਜ਼ਿਟ ਕੀਤਾ ਹੈਗਾ ਪੂਰਾ ਫੀਲਡ ਤੇ ਘੱਗਰ ਦਾ ਏਰੀਆ, ਤੇ ਨਾਲ ਪਿੰਡਾਂ 'ਚ ਵੀ ਅਸੀਂ ਕੌਨਫੀਡੈਂਸ ਬਿਲਡਿੰਗ ਮੇਜਰ ਵਾਸਤੇ ਮੀਟਿੰਗਾਂ ਕੀਤੀ ਹੈਗੀ। ਤੇ ਇਹਦੇ ਵਾਸਤੇ ਦੋ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਅਸੀਂ ਤਿੰਨ ਸ਼ਿਫਟਾਂ 'ਚ ਤੈਨਾਤ ਕਰ ਰਹੇ ਹਾਂ। ਐਨਡੀਆਰਐਫ ਦੀ ਟੀਮ ਜਿਹੜੀ ਸਾਨੂੰ ਤੇ ਉਸ ਤੋਂ ਇਲਾਵਾ ਸਾਡੀ ਦਸ ਟੀਮਸ ਜਿਹੜੀ ਹੈਗੀ ਉਹ ਕਿਊ ਆਰ ਟੀ ਜਾਂ ਕੁਇਕ ਰੈਸਪੌਂਸ ਟੀਮ ਦੇ ਹਿਸਾਬ ਨਾਲ ਜਿਹੜੀ ਹੈਗੀ ਉਹ ਤਾਇਨਾਤ ਕੀਤੀ ਗਈ ਹੈਗੀ, ਜਿਹਦੇ ਵਿੱਚ ਪੁਲਿਸ ਡਿਪਾਰਟਮੈਂਟ, ਇਰੀਗੇਸ਼ਨ ਡਿਪਾਰਟਮੈਂਟ ਦੇ, ਰੈਵਨਿਊ ਡਿਪਾਰਟਮੈਂਟ ਦੇ ਸਾਰੇ ਆਫਸਰਸ ਜਿਹੜਾ ਹੈਗਾ ਉਹ ਇੱਥੇ ਚੌਵੀ ਘੰਟੇ ਹਾਜ਼ਰ ਹੋਣਗੇ, ਸੋ that ਕਿ ਕਿਸੇ ਵੀ ਕੰਟੀਨਜੈਂਸੀ ਨੂੰ ਕਾਊਂਟਰ ਕਰਨ ਵਾਸਤੇ ਤੁਰੰਤ ਪਹੁੰਚਿਆ ਜਾ ਸਕੇ। ਤੇ ਅਸੀਂ ਜਿਹੜਾ ਹੈਗਾ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਪੂਰੇ ਅਲਰਟ ਹਾਂ। ਸਾਡੇ ਜਿਹੜੇ ਸੁਰੱਖਿਆ ਇੰਤਜ਼ਾਮ ਹੈਗੇ ਉਹ ਪੂਰੇ ਮੁਸਤੈਦ ਹੈਗੇ, ਤੇ ਫਿਰ ਵੀ ਜਿਹੜਾ ਹੈਗਾ ਕੋਈ ਕੰਟੀਨਜੈਂਸੀ ਆਂਦੀ ਹੈਗੀ, ਕਿਉਂਕਿ ਨੈਚੁਰਲ ਜਿਹੜਾ ਹੈਗਾ ਉਹ ਇਸ਼ੂ ਹੈਗਾ, ਤੇ ਕੈਚਮੈਂਟ ਏਰੀਆ 'ਚ ਜਿਸ ਤਰੀਕੇ ਨਾਲ ਡੀ ਸਾਹਿਬ ਨੇ ਦੱਸਿਆ ਕਿ ਬਾਰਿਸ਼ ਬਹੁਤ ਹੋ ਰਹੀ ਹੈਗੀ, ਤੇ ਡੈਫੀਨਿਟਲੀ ਆਪਾਂ ਨੂੰ ਰਿਸਕ ਹੈਗਾ
ਤੇ ਪ੍ਰੈਸ਼ਰ ਕਰਕੇ ਬਣੀ ਹੋਈ ਸੀ, ਪਰ ਹੁਣ ਉਹਨੂੰ ਠੀਕ ਕੀਤਾ ਜਾ ਰਿਹਾ।
but at the same time ਅਸੀਂ ਨੰਬਰ ਫਲੈਸ਼ ਕੀਤਾ ਹੈਗਾ ਤੇ ਚੌਵੀ ਘੰਟੇ ਹੈਲਪ ਸਾਡੇ ਵੱਲੋਂ ਅਵੇਲੇਬਲ ਹੈਗੀ।
ਤੁਹਾਡਾ ਜੀ?
ਪ੍ਰਗਟ ਸਿੰਘ ਹੈ ਜੀ, ਪਿੰਡ ਸੁਰਜਨ ਭੈਣੀ।
ਤਾਂ ਮੌਕੇ ਦੇ ਹਾਲਾਤ ਕੀ ਨੇ? ਘੱਗਰ ਦਰਿਆ ਦੇ ਉੱਪਰ ਖੜੇ ਹੋ।
ਹਾਲਾਤ ਬਹੁਤ ਖਤਰਨਾਕ ਨੇ ਜੀ। ਪਾਣੀ ਦੀ ਇੰਨੀ ਕੁ ਜ਼ਿਆਦਾ ਸਪੀਡ ਹੈ ਚੜ੍ਹਨ ਦੀ ਵੀ ਹਰ ਘੰਟੇ ਇੱਕ ਫੁੱਟ ਪਾਣੀ ਚੜ੍ਹ ਰਿਹਾ। ਅੱਜ ਰਾਤ ਨੂੰ ਸਾਨੂੰ ਓਵਰਫਲੋ ਹੋਣ ਦਾ ਖਤਰਾ ਇਹਦਾ, ਤੇ ਵੀ ਦਸ ਫੁੱਟ ਤਾਂ ਚੜ੍ਹ ਕੇ ਬੰਨ ਤੋਂ ਪਾਰ ਹੋਣ ਦਾ ਖਤਰਾ ਹੈ।
ਕੱਲ ਕਿੰਨਾ ਸੀ ਤੇ ਅੱਜ ਕਿੰਨਾ?
ਕੱਲ ਤਾਂ ਬਹੁਤ ਥੋੜਾ ਸੀ ਜੀ, ਇਹ ਤਾਂ ਘੱਟ ਤੋਂ ਘੱਟ ਖੜਾ ਪੰਦਰਾਂ ਵੀਹ ਫੁੱਟ ਉਚਾਈ ਵੱਧ ਗਈ ਹੋਣੀ ਪਾਣੀ ਦੀ ਜੀ। ਕੱਲ ਤਾਂ ਇਹ ਬਿਲਕੁਲ ਥੱਲੇ ਪੱਚੀ ਪੈਸੇ ਪਾਣੀ ਸੀ, ਹੁਣ ਇਹ ਪਚੱਤਰ ਤੋਂ ਉੱਪਰ ਹੋ ਰਿਹਾ ਜੀ।
ਤਾਂ ਇਹ ਜਿਹੜੀ ਪਿੱਛੇ ਜੇਸੀਬੀ ਮਸ਼ੀਨ ਲੱਗੀ ਹੋਈ ਹੈ, ਲਗਾਤਾਰ ਕੰਮ ਹੋ ਰਿਹਾ, ਹੁਣ ਖੱਡ ਬੰਦ ਕਰੀ ਹੈ, ਕੀ ਕਹਿਣਾ ਚਾਹੋਗੇ? ਕਿੰਨੀ ਖੱਡ ਸੀ, ਕਿੱਥੇ ਬਣੀ ਸੀ?
ਇਹ ਜੀ ਖੱਡਾਂ ਹਰ ਵਾਰ ਇਹਦੇ ਵਿੱਚ ਪੈਂਦੀਆਂ ਰਹਿੰਦੀਆਂ ਨੇ, ਤੇ ਹੁਣ ਮਸ਼ੀਨ ਸਾਡੇ ਐਮਐਲਏ ਸਾਹਿਬ ਨੇ ਦਿੱਤੀ ਹੋਈ ਹੈ ਜੀ, ਚਲਾਈ ਹੈ, ਪੱਟ ਪੱਟ ਕੇ ਕਰਨ ਲੱਗੇ ਹੋਏ ਆ, ਤੇ ਇਸੇ ਤਰ੍ਹਾਂ ਸਾਨੂੰ ਉਮੀਦ ਹੈ ਵੀ ਹੋ ਸਕਦਾ ਬਚਤ ਰਹਿ ਜੇ ਸਾਡੀ, ਪਿੱਛੇ ਵੀ ਕਰਕੇ ਆਏ ਆ।
ਹੁਣ ਕਿੱਡੀ ਕੁ ਕਿੱਡੀ ਕੁ ਖੱਡ ਸੀ ਜਿਹੜੀ ਤੁਸੀਂ ਪਤਾ ਕਰੀ ਹੈ, ਕਿੰਨਾ ਕੁ ਨੁਕਸਾਨ ਕਰ ਸਕਦੀ ਸੀ ਉਹ?
ਇਹ ਤਾਂ ਜੀ ਖੱਡ ਤਾਂ ਇੰਨੀ ਚੌੜੀ ਸੀ, ਮੰਨ ਲਓ ਪੰਜਾਹ ਫੁੱਟ ਤਾਂ ਲੰਮੀ ਸੀ, ਵਿੱਚੋਂ ਦੀ ਬੰਦਾ ਟੱਪ ਜੇ, ਤੁਹਾਨੂੰ ਵੀ ਦਿਖਾਈ ਸੀ ਅਸੀਂ ਨੇ। ਇਹਨੇ ਤਾਂ ਜਦੋਂ ਬਹਿ ਜਾਂਦਾ ਬਸ ਫਿਰ ਇਹ ਰੁਕਣਾ ਨਹੀਂ ਸੀ ਮੁੜ ਕੇ, ਦਸ ਹਜ਼ਾਰ ਏਕੜ ਦੇ ਕਰੀਬ ਜਾਂਦਾ ਜੀ।
ਤਾਂ ਕਿਵੇਂ ਦੇਖਦੇ ਹੋ, ਪਿਛਲੀ ਵਾਰਾਂ ਨਾਲੋਂ ਸਰਕਾਰਾਂ ਜਾਂ ਪ੍ਰਸ਼ਾਸਨ ਤੇਜ਼ ਲੱਗ ਰਿਹਾ ਜਾਂ ਕਿਤੇ ਨਾ ਕਿਤੇ ਹੁਣ ਵੀ ਲੱਗਦਾ ਕਿ ਹਾਂ ਚੁਕੰਨੇ ਹੈ ਨਹੀਂ?
ਨਹੀਂ ਜੀ, ਸਰ ਪ੍ਰਸ਼ਾਸਨ ਚੁਕੰਨਾ ਹੈ। ਡੀਸੀ ਸਾਹਿਬ ਆਏ, ਐਸਡੀਐਮ ਸਾਹਿਬ ਆਏ, ਐਸਐਸਪੀ ਸਾਹਿਬ ਆਏ, ਡੀਐਸਪੀ ਸਾਹਿਬ ਸੀ, ਐਮਐਲਏ ਸਾਹਿਬ ਸੀ, ਪਿੰਡ ਆ ਕੇ ਗਏ ਨੇ ਬਕਾਇਦਾ, ਤੇ ਜੋ ਮਸ਼ੀਨ ਸਾਨੂੰ ਦੇ ਕੇ ਗਏ ਨੇ, ਖਾਲੀ ਥੈਲੇ, ਜਾਲ ਤੇ ਲਾਈਟ ਦਾ ਪ੍ਰਬੰਧ ਕਰਵਾ ਰਹੇ ਨੇ, ਸਾਰਾ ਪ੍ਰਸ਼ਾਸਨ ਕਰ ਰਿਹਾ ਹੈ ਜੀ।
ਫਿਰ ਵੀ ਕਿਤੇ ਨਾ ਕਿਤੇ ਮਨਾਂ 'ਚ ਡਰ ਹੈ?
ਡਰ ਤਾਂ ਹੈਗਾ ਜੀ ਮਨਾਂ 'ਚ, ਕਿਉਂਕਿ ਅਸੀਂ ਸ਼ੁਰੂ ਤੋਂ ਮਰਦੇ ਆਏ ਆ ਤੇ ਸਾਨੂੰ ਖਤਰਾ ਰਹਿੰਦਾ, ਟੁੱਟਦਾ ਟੁੱਟਦਾ ਉਰੇ ਹਰ ਵਾਰੀ।
ਕੀ ਨਾਮ ਆ ਜੀ, ਕਿਹੜਾ ਪਿੰਡ ਆ?
ਮੇਰਾ ਨਾਮ ਅਮਰੀਕ ਸਿੰਘ ਹੈ, ਪਿੰਡ ਸੁਰਜਨ ਭੈਣੀ ਹੈ ਜੀ।
ਕਿਵੇਂ ਦੇਖਦੇ ਹੋ ਘੱਗਰ ਦਾ ਮਾਹੌਲ ਹੁਣ ਦਾ ਕਿਵੇਂ ਲੱਗ ਰਿਹਾ, ਕਿੰਨਾ ਕੁ ਮਨਾਂ 'ਚ ਡਰ ਹੈਗਾ ਤੁਹਾਡੇ?
ਡਰ ਤਾਂ ਬਹੁਤ ਹੈ ਜੀ ਮਨਾਂ 'ਚ, ਜੇ ਟੁੱਟ ਗਿਆ ਇਹ ਸਾਡੇ ਦਾ ਹਜ਼ਾਰਾਂ ਏਕੜ ਤਬਾਹ ਹੋ ਜੂ ਫਸਲ, ਕਈ ਪਿੰਡਾਂ ਦੀ ਤਬਾਹ ਹੋ ਗਈ।
ਹੁਣ ਦਾ ਮਾਹੌਲ ਕਿਵੇਂ ਆ, ਕੱਲ੍ਹ ਦੇ ਨਾਲੋਂ ਕਿੰਨਾ ਕੁ ਪਾਣੀ ਵੱਧ ਗਿਆ, ਕਿਵੇਂ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ?
ਕੱਲ੍ਹ ਆਥਣੇ ਦਾ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਤੇ ਬਿਲਕੁਲ ਹੀ ਜੀ, ਹੁਣ ਮੇਰੇ ਖਿਆਲ ਪੰਦਰਾਂ ਪੱਚੀ ਤੀਹ ਫੁੱਟ ਪਾਣੀ ਹੋ ਗਿਆ ਜੀ ਇਹਦੇ ਵਿੱਚ।
ਤਾਂ ਕਿਤੇ ਨਾ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਲੱਗਦਾ ਕਿ ਹਾਂ ਦੇਖ ਰੇਖ ਕਰ ਰਹੇ ਨੇ ਜਾਂ ਹਜੇ ਵੀ ਅਣਗਹਿਲੀ ਆ ਉਹਨਾਂ ਦੀ?
ਇਹ ਦੇਖ ਰੇਖ ਤਾਂ ਕਰ ਰਹੇ ਨੇ ਜੀ, ਪਰ ਜੇ ਉਹ ਸਾਡਾ ਇਹ ਬੰਨ ਚੌੜਾ ਕਰ ਦੇਣ ਚੰਗੀ ਗੱਲ ਹੈ ਸਰਕਾਰ। ਜੇ ਨਾ ਕਰਿਆ ਤਾਂ ਸਾਡਾ ਬੁਰਾ ਹਾਲ ਹੈ।
ਬਾਬਾ ਜੀ, ਪ੍ਰਸ਼ਾਸਨ ਦੇ ਕੋਈ ਅਧਿਕਾਰੀ ਪਹੁੰਚੇ ਇੱਥੇ, ਕੋਈ ਐਮਐਲਏ, ਕੋਈ ਅਧਿਕਾਰੀ ਜਾਂ ਕੋਈ ਐਮਪੀ, ਕੋਈ ਮੰਤਰੀ?
ਹਾਂ, ਅੱਜ ਪਹੁੰਚੇ ਹੈ।
ਕੌਣ ਕੌਣ ਆਏ ਸੀ?
ਐਮ ਐਲ ਏ ਪਹੁੰਚੇ ਆਪਣੇ ਲਹਿਰੇ ਵਾਲਾ, ਡੀ ਸੀ ਪਹੁੰਚਿਆ ਜੀ, ਐਸ ਐਸ ਪੀ।
ਲੱਗਦਾ ਕਿ ਪ੍ਰਸ਼ਾਸਨ ਦੀ ਦੇਖ ਰੇਖ ਪੂਰੀ ਹੈ ਜਗ੍ਹਾ ਦੇ ਉੱਪਰ?
ਹਾਂ, ਦੇਖ ਰੇਖ ਤਾਂ ਪੂਰੀ ਹੈ ਉਹਨਾਂ ਦੀ, ਬਾਕੀ ਮਾਲਕ ਦੀ ਮਰਜ਼ੀ ਹੈ ਜੀ।
ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ? ਲਗਾਤਾਰ ਪਹਿਰੇ ਨੇ
ਸਾਡੇ ਤਾਂ ਜੀ ਪਹਿਰਾ ਹੈ ਰਾਤ ਨੂੰ, ਅਸੀਂ ਪੰਜ ਸੌ ਰੁਪਏ ਜੁਰਮਾਨਾ ਕਰਤੇ ਪਿੰਡ 'ਚ ਵੀ ਜੇ ਕੋਈ ਬੰਦਾ ਨਾ ਗਿਆ ਆਇਆ, ਪੰਜ ਸੌ ਰੁਪਇਆ ਲਾਊ ਲੱਗੂਗਾ ਉਹਦੇ ਦਿਨ ਤੇ ਰਾਤ ਦਾ, ਵੀ ਜੇ ਬੰਦਾ ਨਾ ਆਇਆ ਕੋਈ।
ਸਕਦੇ ਹੋ ਕਿ ਜਿਹੜੀ ਜੇਸੀਬੀ ਮਸ਼ੀਨ ਆ, ਉਹ ਜਿਹੜੀ ਖੱਡ ਆ ਪਾਣੀ।
ਤੇ ਤੁਸੀਂ ਰਾਤ ਰਾਤ ਦਿਨ ਰਾਤ ਜਿਹੜਾ ਪਹਿਰੇ ਲਾਓਗੇ?
ਹਾਂਜੀ, ਰਾਤ ਦਿਨ ਪਹਿਰਾ ਲਾਵਾਂਗੇ ਇੱਥੇ ਜੀ।
ਦਿਨ ਰਾਤ ਪੰਜ ਸੌ ਰੁਪਏ ਜੁਰਮਾਨਾ ਜਿਹੜਾ ਨਹੀਂ ਆਊ?
ਹਾਂਜੀ, ਜੇ ਕੋਈ ਨਹੀਂ ਆਊਗਾ ਉਹਨੂੰ ਪੰਜ ਸੌ ਰੁਪਇਆ ਜੁਰਮਾਨਾ ਭਰਾ ਭਰਾਉਣਾ ਪਊਗਾ।
ਇਹ ਘੱਗਰ ਦੇ ਕਿਨਾਰਿਆਂ ਤੇ ਰਹੋਗੇ?
ਘੱਗਰ ਦੇ ਕਰਾਹੀ ਇਹਦੇ ਉੱਪਰ ਕਿਨਾਰੇ ਤੇ ਫਿਰਾਂਗੇ ਜੀ ਰਾਤ ਨੂੰ।